ਦੇਖੋ ਜਿਹੜੀ ਭਰਤੀ ਹੋਈ ਹੈ 1,3500 ਦੀ ਭਰਤੀ ਹੋਈ ਹੈ। ਦੇਖੋ ਅੱਜ ਸਦਾ ਸੁਜੀ ਸਿੰਘ ਜੀ ਰਖੜਾ ਵੱਲੋਂ ਔਰ ਉਹਨਾਂ ਦੀ ਸਮੂਚੀ ਟੀਮ ਔਰ ਸਾਰੇ ਬਿਰੋ ਦੀ ਭਰਤੀ ਹੈ ਜਿਹੜੀ तकरीबन 1,3500 ਦੀ ਭਰਤੀ ਉਹਨਾਂ ਨੇ ਭਰਤੀ ਕਮੇਟੀ ਨੂੰ ਸੌਂਪੀ ਹੈ। ਤਾਂ ਮੈਂ ਜਿੱਥੇ ਉਹਨਾਂ ਔਰ ਉਹਨਾਂ ਦੀ ਸਮੂਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੇਰਾ ਖਿਆਲ ਹੈ ਵੀ ਅੱਜ ਤੱਕ ਰਕਾਰ ਹੋਣਾ ਕਿ ਜਿਹੜੇ ਬੰਦੇ ਨੇ ਕਿਹਾ ਹੋਣਾ ਕਿ ਮੈਂ ਆਪਣੇ ਕੇਸ ਤੋਂ ਮੁੱਕਰਦਾ ਨਹੀਂ ਹਾਂ ਮੈਨੂੰ ਫਾਂਸੀ ਲਾ ਦੇ। ਨਹੀਂ ਅੱਜ ਤੱਕ ਮੇਰਾ ਕਾਲ ਵੀ ਗਾਤੀ ਕਰ ਬੈਠਦਾ ਬੰਦਾ ਪਰ ਬਾਦ ਦੇ ਵਿੱਚ ਕਹਿੰਦਾ ਜੀ 나 ਮੈਨੂੰ ਹੁਣ ਮਾਫੀ ਦੇ ਦਿਓ ਗਾਤੀ ਹੋ ਗਈ ਮੈਨੂੰ ਪਤਾ ਨਹੀਂ ਸੀ ਇੱਕੋ ਹੀ ਤਾਂ ਉਹ ਸਾਡੀ ਬੇਟੀ ਨੂੰ ਵੀ ਮੇਰਾ ਖਿਆਲ ਚਾਹੀ ਪਿਆ ਯਾਰ ਮੋਬੀ ਪਾਰਲੀਮੈਂਟ ਇੱਕ ਕਾਰਨ ਕੀ ਹੈ ਮਾਂ ਸਾਹ ਖੜੇ ਹੋਏ ਸ਼ੁਰੂ ਤੋਂ ਆਡੀ ਗੱਲ ਤੇ ਲਈ ਕਿ ਵੀ ਉਹਨਾਂ ਦਾ ਸਪੋਰਟ ਲੈ ਗਏ ਜਾਂ ਸਪੋਰਟ ਦੇ ਗਏ ਮੈਂ ਗਰੰਟੀ ਕਰਦਾ ਜੇ ਆਪਾਂ ਸਪੋਰਟ ਕਰਨ ਦੇ ਮਾਜਾ ਮਿੱਤਰ ਹੋ ਸਕਦੇ ਹੋ ਉਹ ਤੋਂ ਆਪਨੇ ਇੱਛਿਆ ਨਾਲ ਅਰੇ ਸਾਡੇ ਰਹਿਣ ਮਾਈ ਹੈਟਾ ਸੀ ਬਹੁਤ ਵੱਡੀ ਮਾਤਰਾ ਦੇ ਵਿੱਚ ਧਾਰਪੀਆਂ ਉਹਨਾਂ ਨੂੰ ਸੌਫੀਆਂ ਨੇ ਭਰਤੀ ਆਲੀਆਂ ਬਹੁਤ ਵੱਡੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਲੋਕੀਂ ਸਿਰ ਕਾਲਟਕ ਸਾਹਿਬ ਨੂੰ ਹੈ ਭਰਤੀ ਜਿਹੜੀ ਹੋ ਰਹੀ ਹੈ ਇਸ ਕਰਕੇ ਹਰ ਇੱਕ ਆਪਣਾ ਇਸ ਨੂੰ ਜਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਦਾ ਹੁਕਮ ਮੰਨਦੇ ਹਾਂ ਨਾ ਉਸ ਤਰ੍ਹਾਂ ਮੰਨਦੇ ਹੋਏ ਰੇਕ ਆਪਣੇ ਦਿਲ ਦੀਆਂ ਉਹ ਗੱਲਾਂ ਜਾਂ ਤਾਂ ਪੂਰਾ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਭਰਤੀ ਕਰਾਂ ਜੀ ਇੰਨਾ ਉਤਸ਼ਾਹ ਹੈ ਸ੍ਰੀ ਕਾਲਟਕ ਸਾਹਿਬ ਦੀ ਮਰਜ਼ਾ ਨੂੰ ਦੇਖਦੇ ਹੋਏ ਉਹ ਕਹਿੰਦੇ ਫਿਰ ਨੇ ਕਿ ਅਕਾਲੀਵਾਲ ਅਸਲ ਤੇ ਸੱਚਾ ਸੋਚਾ ਇਹ ਬਣੂਗਾ ਇਸ ਵਾਸਤੇ ਪਾਰਟੀ ਦੀ ਮੈਂ ਮੈਂ ਦੀ ਬਹੁਤ ਤੇਜ਼ੀ ਤੇ ਮਾਨਸਿਤਕਾਰ ਨਾਲ ਭਰੀ ਗਈ ਹੈ। ਅਕਾਲੀ ਕਲ ਇੱਕ ਸੋਚ ਹੈ। ਇੱਕ ਸੋਚ ਹੈ ਜਿਹੜੀ ਸ਼੍ਰੀ ਕਾਲ ਤੱਕ ਸਭ ਦੀ ਗੋਆਲ ਚ ਕੰਮ ਕਰਦੀ ਹੈ। ਇਹਦੇ ਵਿੱਚ ਤੁਸੀਂ ਤਗੜੇ ਹੋ ਕੇ ਨਿਕਲੋਗੇ ਕਿਉਂਕਿ ਹੋਰ ਵੀ ਜਿਹੜੀਆਂ ਵੱਖਰੋ-ਵੱਖਰੀਆਂ ਜੱਨੇ ਬੰਦਿਆ ਕੰਮ ਕਰਦੀਆਂ ਸੀ। ਨਿਸ਼ਾਨਾ ਇੱਕੋ ਥੀ ਸ਼੍ਰੀ ਕਾਲ ਤੱਕ ਸਾਭ ਦੀ ਸਰਪ੍ਰਸਤੀ ਹਾਸਲ ਕਰਨਾ। ਉਹਨਾਂ ਸਾਰਿਆਂ ਨੇ ਰਲ ਕੇ ਭਰਤੀ ਕੀਤੀ ਹੈ ਇਸ ਪੰਜ ਬੋਰੀ ਕਮੇਟੀ ਦੇ ਵਿੱਚ। ਬਾਕੀ ਸਾਰੇ ਮੇਰੇ ਹੱਥ ਦੇਣਗੇ ਬਾਕੀ ਆਪ ਜੀ ਅਨਾਉਂਸ ਕਰ ਦੇਣਗੇ ਉਹ ਪਰ ਨੀਲਨਕਾ ਪੇਪਰ ਕੇ ਆ ਗੀਆਂ ਸਾਡੇ ਕੋਲ ਅੱਜ ਆ ਗੀਆਂ ਜੀਆਰ ਕੱਪੀਆਂ ਆ ਗਈਆਂ ਤੇ ਉਹ ਉਹਨਾਂ ਦਾ ਥੋੜਾ ਹੈਗੇ ਉਹ ਤਾਂ ਅਸੀਂ ਕੱਲ ਨੂੰ ਜਮਾ ਕਰਾ ਲਾਂਗੇ ਕਿ ਜਿਹੜੀ ਤਰ੍ਹਾਂ ਇਹ ਰੌਲਾ ਪੋ ਗਿਆ ਸੀ ਇਹ ਰੌਲਾ ਪਿਆ ਕਿ ਸੱਤਵੇਂ ਮੈਂਬਰ ਕਮੇਟੀ ਭਰਤੀ ਕਰੇ ਨਹੀਂ ਸਕਦੀ ਜੇ ਭਰਤੀ ਜੇਦਰ ਸਾਹਿਬ ਨੇ ਖੁਦ ਕਰਤਾ ਕਿ ਪੰਨਾਮ ਨੂੰ ਤੁਮ ਮੈਂ ਬਛੜ ਕੇ ਚਲੇ ਗਏ ਕਿ ਤੁਸੀਂ ਭਰਤੀ ਕਰੋ ਇਹਨੇ ਹਿੰਮਤ ਕੀਤੀ ਕਾਲ ਤੋਂ ਸਾਡੇ ਅਰਦਾਸ ਕੀਤੀ ਅਰਦਾਸ ਕਰਕੇ ਭਰਤੀ ਸ਼ੁਰੂ ਕੀਤੀ ਜਦੋਂ ਸ਼ੁਰੂ ਕਰਨ ਲਗੇ ਇਹ ਕਿਹੜੇ ਭਰਤੀ ਹੋਏ ਨਹੀਂ ਸਕਣੀ ਇਹ ਕਿੱਥੇ ਜਾਣਗੇ ਭਰਤੀ ਕਿੱਥੇ ਰਹਿਣਗੇ ਭਰਤੀ ਕੌਣ ਕਰੂਗਾ ਇਹਨਾਂ ਕੋਲ ਵਰਕਰ ਨਹੀਂ ਹੈਗੇ ਸਾਡੇ ਜਿੱਥੇ ਬੰਦੀ ਹੈ ਤੁਹਾਨੂੰ ਇਸ ਗੱਲ ਦਾ ਮਾਣ ਰੱਖਣਾ ਸਾਡੇ ਪੂਰੇ ਸਾਡੇ ਵਰਕਰ ਜਿਹੜਾ ਦੇ ਜਿੰਨੇ ਵੀ ਸਾਰੇ ਆਗੂ ਨੇ ਕਿ ਅਸੀਂ ਤੈਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਰੇ ਪੰਜਾਬ ਤੋਂ ਸਭ ਤੋਂ ਵੱਧ ਜਿਹੜੀ ਉਹ ਦੂਜੇ ਨੇ ਭਰਦੀ ਆ ਉਹ ਸਰਦਾਰ ਰਖਣਾ ਸਾਹਿਬ ਦੀ ਹੋਊਗੀ ਮੈਂ ਸਾਰੇ ਮਹਤਵਾਨ ਕੀ ਬੇਨਤੀ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਘਰਤੀ ਆਏ ਪੰਜ ਮੈਂਬਰੀ ਕਮੇਟੀ ਹੈ ਇਮਾਨਦਾਰੀ ਦੇ ਜਾਨਦਾਰ ਜਿਹੜਾ ਕੰਮ ਕਰਦੀ ਹੈ ਆਪਾਂ ਸਾਰੇ ਜਾਣੇ ਜੋਰ ਲਾ ਕੇ ਇਹਦਾ ਸਹਿਯੋਗ ਦੇ ਲੋਕਾਂ ਦੇ ਵਿੱਚ ਇੰਨਾ ਵਿਚਾਰ ਕਿ ਪੁੱਛੇ ਪੁੱਛੇ ਨਹੀਂ ਬਲਕਿ ਹੋਰ ਵੀ ਬਹੁਤ ਲੋਕ ਮੰਨਦੇ ਨੇ ਕਾਫੀ ਜਆਵ ਕਰਦੀ ਹੈ ਸਰਦਾਰ ਸਦੀਪ ਸਿੰਘ ਲਖੜਾ ਜੀ ਨੇ ਸਾਡੇ ਇਲਾਕੇ ਦਾ ਜਦੋਂ ਮੰਤਰੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਜੋ ਵਿਕਾਸ ਕੀਤਾ ਮੁੜ ਕੇ 5 ਸਾਲਾਂ ਚੋਂ ਕਾਂਗਰਸ ਤੋਂ ਹੋਇਆ ਨਾਟਨ ਕੋਈ ਨਹੀਂ ਭਰਤੀ ਹੋਈ ਹੈ 1,3500 ਦੀ ਭਰਤੀ ਹੋਈ ਹੈ ਤੇ ਹਾਲ ਤੱਕ ਹੋ ਬਸ ਟਾਫਿਕ ਬਣਨ ਲਈ ਆਜਾਣੀਆਂ ਨੇ ਅੱਜ ਵੀ ਹਜ਼ਾਰ ਸਦਾ ਜੀ ਕਾਫੀ ਆਈ ਹੈ ਪਰ ਉਹ ਅਸੀਂ ਅਗਲੇ ਸੈਗਮੈਂਟ ਦੇ ਵਿੱਚ ਅਸੀਂ ਡਿਮੋਗ੍ਰਾਮ ਆਪ ਸਾਡੇ ਮੇਰੇ ਹੱਥ ਦੇਣਗੇ ਬਾਕੀ ਆਪ ਜੀ ਅਨਾਉਂਸ ਕਰ ਦੇਣਗੇ ਉਹ ਪਰ ਜਿੰਨੇ ਕਾ ਪੇਪਰ ਕੇ ਆ ਗੀਆਂ ਸਾਡੇ ਕੋਲ ਅੱਜ ਆ ਗੀਆਂ 30000 ਕਾਪੀਆਂ ਆ ਗੀਆਂ ਤੇ ਉਹ ਉਹਨਾਂ ਦਾ ਥੋੜਾ ਹੈਗੇ ਉਹ ਤਾਂ ਅਸੀਂ ਕੱਲ ਨੂੰ ਜਨਾ ਕਰਾ ਲਾਂਗੇ ਬਹੁਤ ਬੁਰੀ ਰਿਸਪੌਂਸ ਹੈ ਜੇ ਮੇਰੇ ਕੋਲ ਲੱਖਾਂ ਦੀ ਜ਼ਿਆਦਾ ਚਾਹ ਸਿਰ ਪੰਜਾਬ ਦੇ ਵਿੱਚ ਹੀ ਰਿਸਪੌਂਸ ਮੈਂ ਸਾਰੇ ਮਾਤਵਨ ਕੀ ਬੇਨਤੀ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਘੜਤੀ ਆਏ ਪੰਜ ਮੈਂਬਰੀ ਕਮੇਟੀ ਹੈ ਇਮਾਨਦਾਰ ਤੇ ਜਿੰਦਦਰ ਜਨਾ ਕੰਮ ਕਰਦੀ ਹੈ ਆਪਾਂ ਸਾਰੇ ਜਣੇ ਜੋਰ ਲਾ ਕੇ ਇਹਦਾ ਸਹਿਯੋਗ ਦੇ ਮੋਹ ਤਾਂ ਬਹੁਤ ਖੁਸ਼ੀ થી ਦੇਖਿਆ ਹੈ ਬਹੁਤ ਖੁਸ਼ੀ ਕਿ ਤੁਸੀਂ ਸਹੀ ਸਟੈਪ ਲਓ ਕੇ ਚੰਗੇ ਪਾਸੇ ਲੱਗੋ ਪਰ ਹੁਣ ਲੱਗੇ ਰਹੋ ਇਹ ਨਾਲ ਪੁੱਠੇ ਨਾ ਮੁਰਗੇ। ਸੋ ਅੱਜ ਸਦਾ ਸੁਜੀਤ ਸਿੰਘ ਜੀ ਰਖੜਾ ਵੱਲੋਂ ਔਰ ਉਹਨਾਂ ਦੀ ਮੁੱਚੀ ਟੀਮ ਔਰ ਸਾਰੇ ਬਰੇਵੀ ਭਰਤੀ ਹੈ ਜਿਹੜੀ तकरीबन 1,3500 ਦੀ ਭਰਤੀ ਉਹਨਾਂ ਨੇ ਭਰਤੀ ਕਮੇਟੀ ਨੂੰ ਸੌਂਪੀ ਆ। ਸੋ ਮੈਂ ਜਿੱਥੇ ਉਹਨਾਂ ਔਰ ਉਹਨਾਂ ਦੀ ਮੁੱਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹ ਇੱਛਾ ਜਿਹੜਾ ਜਿਤੇ ਅਰੋਗ ਵਰਕਰਾਂ ਨੂੰ ਨਹੀਂ ਗਈ ਹੈ ਉਸ ਨਾਲ ਨਾਲ ਸਭ ਤੋਂ ਵੱਡਾ ਅਸ਼ੀਰਵਾਦ ਹੈ ਜਿਹੜਾ ਉਹ ਸ਼੍ਰੀ ਹਰਿਖਾਲਤਖ ਸਾਹਿਬ ਨੂੰ ਜੀ ਸ਼੍ਰੀ ਹਰਿਖਾਲਤਖ ਸਾਹਿਬ ਦੀ ਸਰਪ੍ਰਸਤੀ ਦਾ ਨੇ ਸੰਗਤ ਦੇ ਦੁਆਰਾ ਮਾਹੌਲ ਬਣਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੀ ਪੁਨਰ ਪਰਜੀਤੀ ਹੈ ਜਿਹੜੀ ਜੇ ਹੁਕਮ ਹੋਏ ਨੇ ਉਸ ਤੋਂ ਉਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ ਇੱਕ ਪੰਥ ਪ੍ਰਵਾਨ ਆਪਾਂ ਅਸਲ ਵਿੱਚ ਉੱਪਰ ਗਈ ਨਹੀਂ ਪੁਨਰ ਰੂਪ ਵਿੱਚ ਦੁਆਰਾ ਲੀਹਾਂ ਤੇ ਖੜੀ ਕਰਨ ਸਾਨੂੰ ਉਹ ਗਣ ਹੋਰ ਨਲਾ ਸਾਹਿਬ ਦਾ ਬਲੀਸਟ ਹੋ ਆਗਮਨ ਤੋਂ ਬਾਅਦ ਦੇਖੋ ਅੱਜ ਹੁਣ ਮੈਂ ਪਟਿਆਲੇ ਵੀ ਜਾ ਕੇ ਆਇਆ ਉੱਥੇ ਵੀ ਸੰਪਤੀ ਹੈ ਇੱਥੇ ਵੀ ਸੰਪਤੀ ਹੈ ਸਾਰੇ ਪ੍ਰੋਗਰਾਮ ਚੱਲ ਰਹੇ ਨੇ ਸਾਰੇ ਲੱਗੇ ਹੋਏ ਨੇ ਸ਼ਾਮ ਤੱਕ ਸਾਡੇ ਕੋਲ ਐਗਜ਼ੈਕਟ ਅੰਕੜੇ ਨੇ ਜਿਹੜੇ ਅੱਜ ਅਜੋ ਵੀ ਅੱਜ ਲਾਸਟ ਡੇਟ ਆ ਔਰ ਅੱਜ ਅੱਜ ਸਵੇਰ ਚ ਸਾਰੀ ਤਕਰੀਬਨ ਭਰਤੀ ਮੁਕੰਮਲ ਹੋ ਗਈ ਮੈਕਸਿਮਮ ਕਿੰਨੇ ਲੋਕਾਂ ਨੇ ਭਰਤੀ ਹੋਏ ਅਸੀਂ ਹੁਣ ਅਸੀਂ ਤਕਰੀਬਨ 7.25 ਲੱਖ ਦੀਆਂ ਕਾਪੀਆਂ ਮੰਨੀਆਂ ਸੀ ਵਾਪਸੀ ਤੇ ਹੁਣ ਐਗਜ਼ੈਕਟ ਫਿਗਰ ਅਸੀਂ ਡਾਊਨਸ ਕਰ ਸਕਦੇ ਹਾਂ ਅੱਜ ਰਖੜਾ ਤੁਹਾਡਨ ਵਾਸਤੇ ਇਥੇ ਸਾਡੇ ਪੰਜ ਮੈਂਬਰੀ ਕਮੇਟੀ ਦੇ ਜੋ ਸੀਨੀਅਰ ਅਰਗੂ ਨੇ ਸ੍ਰੀ ਅਕਾਲਪੁਰ ਸਾਹਿਬ ਵੱਲੋਂ ਪੰਜਵੇਂ ਮੈਂਬਰੀ ਕਮੇਟੀ ਦੇ ਥਾਪੇ ਗਏ ਨੇ ਉਹ ਅੱਜ ਇਰੇ ਪਹੁੰਚੇ ਸੀ ਤੇ ਰਖੜਾ ਸਾਹਿਬ ਦੀ ਰਹਿਨਮਾਈ ਹੇਠਾ ਸੀ ਬਹੁਤ ਵੱਡੀ ਮਾਤਰਾ ਦੇ ਵਿੱਚ ਕਾਪੀਆਂ ਉਹਨਾਂ ਨੂੰ ਸੌਂਪੀਆਂ ਨੇ ਭਰਤੀ ਵਾਲੀਆਂ ਬਹੁਤ ਵੱਡੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੋ ਕਿ ਸ੍ਰੀ ਅਕਾਲਪੁਰ ਸਾਹਿਬ ਵੱਲੋਂ ਇਹ ਭਰਤੀ ਜਿਹੜੀ ਹੋ ਰਹੀ ਹੈ ਇਸ ਕਰਕੇ ਹਰ ਇੱਕ ਆਪਣਾ ਇਸ ਨੂੰ ਜਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਦਾ ਹੁਕਮ ਮੰਨਦੇ ਆ ਨਾ ਉਸ ਤਰ੍ਹਾਂ ਮੰਨਦੇ ਹੋਏ ਰੇਕ ਆਪਣੇ ਦਿਲ ਦੀਆਂ ਉਹ ਗੱਲਾਂ ਤਾਂ ਪੂਰਾ ਕੋਸ਼ਿਸ਼ ਕਰ ਰਹੇ ਮੈਂ ਵੱਧ ਤੋਂ ਵੱਧ ਭਰਤੀ ਕਰਾਂ ਸੋ ਮੇਰਾ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਇਹ ਰਿਕਾਰਡ ਹੋਊਗਾ ਵੀ ਸਭ ਤੋਂ ਵੱਧ ਇੱਥੇ ਭਰਤੀ ਹੋਏਗੀ ਜਿਹੜੇ ਪਟਿਆਲੇ ਦੇ ਵਿੱਚੋਂ ਜਿਸ ਤਰ੍ਹਾਂ ਹਰ ਇੱਕ ਇਨਸਾਨ ਇਹ ਹੀ ਸੋਚ ਰਿਹਾ ਮੈਂ ਆਪਣੇ ਮਹੱਲੇ ਦੇ ਵਿੱਚੋਂ ਆਪਣੇ ਸ਼ਹਿਰ ਦੇ ਵਿੱਚੋਂ ਆਪਣੇ ਪਿੰਡ ਦੇ ਵਿੱਚੋਂ ਸਾਰੇ ਕਿਤੇ ਵਾੜਾਂ ਦੇ ਵਿੱਚੋਂ ਵੀ ਮੈਂ ਵੱਧ ਤੋਂ ਵੱਧ ਭਰਤੀ ਕਰਾਂ ਸੋ ਬੜੇ ਲੋਕਾਂ ਨੇ ਖੁਸ਼ ਹੋ ਕੇ ਭਰਤੀ ਕਰਾਈ ਹੈ ਪਰ ਜੋ ਇਹ ਢੜਾ ਇਹ ਜੋ ਬਦਲ ਢੜਾ ਲੋਕਾਂ ਨੇ ਉਹਨੂੰ ਨਕਾਰਤਾ ਉਹ ਹੁਣ ਇਹੀ ਸੋਚਦੇ ਨੇ ਵੀ ਜਿਹੜਾ ਆਪਣਾ ਅਕਾਲ ਤਖਤ ਸਾਹਿਬ ਵੱਲੋਂ ਪੰਜ ਪੰਜ ਸਿੰਘ ਸਾਹਿਬਾ ਵੱਲੋਂ ਹੁਕਮ ਹੋਇਆ ਸੀ ਅਕਾਲੀ ਦਲ ਦੀ ਪੁਨਰ ਸੰਜੀਤੀ ਵਾਸਤੇ ਨਵੀਂ ਲੀਡਰਸ਼ਿਪ ਸੋ ਪੰਜ ਮੈਂਬਰੀ ਕਮੇਟੀ ਨੇ ਹੁਣ ਨਵੀਂ ਲੀਡਰਸ਼ਿਪ ਇਹ ਜਿਹੜੀ ਭਰਤੀ ਆਤੀ ਜਿਹੜਾ ਅਜ ਕੰਪਲੀਟ ਹੋਊਗੀ ਸਾਰਿਆਂ ਨੇ ਦੇਤੀਆਂ ਇਹ ਹੁਣ ਆਪਣੀ ਨਵੀਂ ਟੀਮ ਇਹ ਇੱਕ ਦਿਨ ਸੌਂ ਕੇ ਸਾਨੂੰ ਦੇਣਗੇ ਕਿ ਅਕਾਲੀ ਦਲ ਉਸ ਦੇ ਵਿੱਚ ਦੁੱਗਣੀ ਰਾ ਚੌਗਣੀ ਤਰੱਕੀ ਕਰੂਗਾ ਜਿਸ ਤਰ੍ਹਾਂ ਅਕਾਲੀ ਦਲ ਦਾ ਪਹਿਲਾਂ ਇਤਿਹਾਸ ਰਿਹਾ ਉਸੇ ਤਰ੍ਹਾਂ ਉਸ ਦੇ ਤਹਿਤ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਇਹ ਪੰਜ ਮੈਂਬਰੀ ਕਮੇਟੀ ਨੇ ਸਹੀ ਨਾ ਨੂੰ ਟੀਮ ਤਿਆਰ ਕਰਕੇ ਦੇਣੀ ਹੈ ਔਰ ਜੋ ਪਹਿਲਾ ਸਰਦਾਰ ਸੁਖਵੀਰ ਸਿੰਘ ਬਾਦਤ ਬਣੇ ਨੇ ਉਹ ਅਕਾਲ ਤਖਤ ਪਘੋੜੇ ਨੇ ਪਘੋੜਿਆਂ ਦੀ ਪਾਰਟੀ ਹੈ ਇਸ ਕਰਕੇ ਉਹਨਾਂ ਨੂੰ ਲੋਕ ਅੱਜ ਵੀ ਨਹੀਂ ਆਏ ਕੋਈ ਹੰਗਾਰਾ ਬੰਦੇ ਕਿਉਂ ਆਪਾਂ ਹੁਣ ਲੁਧਿਆਣਾ ਉਪਚੋਣ ਦੇ ਵਿੱਚ ਦੇਖ ਲਿਆ ਉਸ ਉੱਥੇ ਵੀ ਉਹਨਾਂ ਨੇ ਉਹਨਾਂ ਨੂੰ ਨਕਾਰਤਾ ਸੋ ਉਹਨਾਂ ਨੂੰ ਵੈਸੀ ਅਕਾਲੀ ਦਲ ਦੇ ਮੈਂ ਵਡੇਰੇ ਇਹ ਤੁਹਾਨੂੰ ਦੇਖਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਪਿੱਛੇ ਹਟ ਜਾਣਾ ਚਾਹੀਦਾ ਏਦਾਂ ਜੇ ਗੁਰੂ ਤੋਂ ਬੇਮੁਖ ਹੋਣਗੇ ਪਤਾ ਨਹੀਂ ਗੁਰੂ ਕਿੱਥੇ ਕਿੱਥੇ ਹੈ ਮਾਰਦਾ ਵਗਾ ਕੇ ਪਤਾ ਨਹੀਂ ਲੱਗਦਾ ਸੋ ਮੈਂ ਇਹੀ ਕਹੂੰਗਾ ਪਰਮਾਤਮਾ ਵਾਹਿਗੁਰੂ ਨੂੰ ਸਤਬੁੱਧੀ ਦੇਵੇ ਉਹ ਆਪਣੇ ਆਪ ਵਿੱਚ ਹਟ ਜਾਣਾ ਤੇ ਅਕਾਲੀ ਦਲ ਦੀ ਜਿਹੜੀ ਜੋ ਵਰਕਰਾਂ ਦੀ ਥਲੋਂ ਤੋਂ ਲੈ ਕੇ ਉਪਰ ਤੱਕ ਜੋ ਸੋਚ ਹੈ ਉਸ ਨੂੰ ਲਗਾਉਂਦੇ ਹੋਏ ہمارا ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਬਣ ਕੇ ਨਵੀਂ ਸ਼ੁਭਰੇ ਹਰ ਸਾਰੇ ਜਿਹੜੇ ਪੰਥਕ ਪਾਰਟੀ ਆ ਸਾਰਿਆਂ ਧਿਰਾਂ ਨੂੰ ਨਾਲ ਲੈ ਕੇ ਚੱਲੇ ਤੇ ਸਮਾਜ ਦੇ ਵਿੱਚ ਆਪਣਾ ਅਕਾਲੀ ਦਲ ਦਾ ਫੇਰ ਝੰਡਾ ਬਲੰਦ ਹੋਵੇ ਇਸੇ ਤਹਿਤ ਅਸੀਂ ਸਾਰੇ ਵੀ ਇਹ ਉਮੀਦ ਕਰਦੇ ਆ ਵਾਇਬਲ ਜੀ ਦਾ ਖਾਲਸਾ ਵਾਇਬਲ ਜੀ ਸਰਦਾਰ ਸਰਜੀਤ ਸਿੰਘ ਰਖੜਾ ਹਲਕਾ ਚਾਰਜ ਸਮਾਣਾ ਤੇ ਪੰਜਵੇਂ ਮੈਂਬਰੀ ਕਮੇਟੀ ਸਰਦਾਰ ਅਕਮਲ ਸਿੰਘ ਹੁੰਦਾ ਇਹ ਗਵਾਹੀ ਹੇਠ ਜੋ ਰਖੜਾ ਸਾਹਿਬ ਨੇ ਸਾਨੂੰ ਸਮਾਣਾ ਦਾ ਸ਼ਹਿਰ ਦੇ ਵਿੱਚ ਕਾਪੀਆਂ ਭਰਨ ਦਾ ਨਿਮਾ ਦਿੱਤਾ ਸੀ ਉਹ ਲੋਕਾਂ ਦੇ ਵਿਚਾਲੇ ਤੇ ਸ਼ਾਹੀ 65 ਬੰਦਿਆਂ ਨੂੰ ਸੀ 65 ਕਾਪੀਆਂ ਦਿੱਤੀਆਂ ਸਾਰੀਆਂ ਇੱਕ ਹਫ਼ਤੇ ਦੇ ਅੰਦਰ ਭਰ ਕੇ ਕੰਪਲੀਟ ਕਰਤੀਆਂ ਮੋਬਾਈਲ ਨੰਬਰ ਵੀ ਆਧਾਰ ਕਾਰਡ ਨੰਬਰ ਵੀ ਇਹਨਾਂ ਦਿਸ਼ਾ ਹੈ ਸ੍ਰੀ ਕਾਨਟਕ ਸਾਹਿਬ ਦੀ ਮਰਿਆਦਾ ਨੂੰ ਦੇਖਦੇ ਹੋ। ਉਹ ਕਹਿੰਦੇ ਕੁਛ ਨਹੀਂ ਕਿ ਅਕਾਲੀਵਾਲ ਅਸਲ ਤੇ ਸੱਚਾ ਸੋਚਾ ਇਹ ਬਣੂਗਾ। ਇਸ ਵਾਸਤੇ ਭਰਤੀ ਦੀ ਮਹਿਮਾ ਜਿਹੜੀ ਬਹੁਤ ਤੇਜੀ ਤੇ ਮਾਨ ਸਤਕਾਰ ਨਾਲ ਭਰੀ ਗਈ ਹੈ। ਮੈਂ ਰਖਣਾ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਕੰਮ ਸੌਂਪਿਆ ਅਤੇ ਸ੍ਰੀ ਕਾਨਟਕ ਦਾ ਉਹ ਦਾਸਰਾ ਲੈ ਕੇ ਉਹ ਕੰਮ ਪੂਰਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪਰਮਾਤਮਾ ਦੀ ਕਿਰਪਾ ਨਾਲ ਜੋ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਭਰਤੀ ਕਰਨ ਮਹਿਮਨ ਨੂੰ ਜ਼ਿਲ੍ਹਾ ਪਟਿਆਲਾ ਦੇ ਵਿੱਚ ਜੋ ਕਿ ਜ਼ਿਲ੍ਹਾ ਪਟਿਆਲਾ ਦੇ ਇੰਚਾਰਜ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਰਖੜਾ ਪਿੰਡ ਦੇ ਵਿੱਚ ਰਖੜਾ ਕੋਠੀ ਦੇ ਵਿੱਚ ਆਏ ਸਨ ਤੇ ਅੱਜ ਬਹੁਤ ਵੱਡਾ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਸਾਰੇ ਲੋਕਾਂ ਨੇ ਆ ਕੇ ਜਿੰਨੀਆਂ ਵੀ ਸਹੀ ਤਰੀਕੇ ਨਾਲ ਜੋ ਕੱਲੇ-ਕੱਲੇ ਪਰਿਵਾਰਾਂ ਦੇ ਵਿੱਚ ਆਪ ਜਾ ਕੇ ਕੱਲੇ-ਕੱਲੇ ਵਰਕਰ ਨੇ ਕੱਲੇ-ਕੱਲੇ ਲੀਡਰ ਨੇ ਦੋ ਪਾਚੀਆਂ ਭਰ ਕੇ ਅੱਜ ਜਿਗਰਾ 1200 ਦੇ ਤਰੀਕ ਕਾਪੀਆਂ ਜੋ ਰਖੜਾ ਸਾਹਿਬ ਦੇ ਇੱਥੇ ਇਹਨਾਂ ਨੂੰ ਜਮ੍ਹਾਂ ਕਰਵਾਈਆਂ ਨੇ ਉਸ ਜਿਹੜੀਆਂ ਕਾਪੀਆਂ ਰਹਿੰਦੀਆਂ ਨੇ ਉਹ 2-4 ਦਿਨਾਂ ਦੇ ਵਿੱਚ ਉਹ ਕਰਵਾਈਆਂ ਜਾਣਗੀਆਂ ਸਾਨੂੰ ਇਸ ਗੱਲ ਦਾ ਮਾਣ ਰਖੜਾ ਸਾਹਿਬ ਤੇ ਪੂਰੇ ਸਾਡੇ ਵਰਕਰ ਜੁਹਾ ਦੇ ਜਿੰਨੇ ਵੀ ਸਾਰੇ ਆਗੂ ਨੇ ਕਿ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰੇ ਪੰਜਾਬ 'ਚ ਸਭ ਤੋਂ ਵੱਧ ਜਿਹੜੀ ਉਹ ਦੂਜੇ ਨੇ ਭਰਦੀ ਆ ਉਹ ਸਰਦਾਰ ਰਖੜਾ ਸਾਹਿਬ ਦੀ ਹੋਊਗੀ ਇਹ ਸਾਨੂੰ ਪੂਰਾ ਮਾਣ ਹੈ ਆਪਣੇ ਵਰਕਰਾਂ ਦੇ ਲੀਡਰਾਂ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਬਹੁਤ ਵਧੀਆ ਜੀ ਰਹੀਆਂ ਨੇ ਬਹੁਤ ਵਧੀਆ ਰਿਹਾ ਹੈ ਅਰ ਬਹੁਤ ਉਤਸ਼ਾਹ ਇਹ ਲੋਕਾਂ ਦੇ ਵਿੱਚ ਆਪਣੇ ਘਰ ਘਰ ਜਾ ਕੇ ਲੋਕਾਂ ਨੇ ਭਰਤੀ ਕੀਤੀ ਹੈ ਵਿੱਚ ਟੈਲੀਫੋਨ ਨੰਬਰ ਵਿੱਚ ਆਧਾਰ ਕਾਰਡ ਨੰਬਰ ਪਾ ਕੇ ਵਧੀਆ ਤਰੀਕੇ ਨਾਲ ਭਰਤੀ ਕੀਤੀ ਹੈ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਕਿ ਪੁੱਛੋ ਹੀ ਨਾ ਕਿ ਹੋਰ ਵੀ ਹੋਰ ਲੋਕ ਮੰਗਦੇ ਕਾਪੀਆਂ ਜਾਓ ਕਰ ਦਈਏ ਤੇ ਹੋਰ ਵੀ ਇਹਦਾ ਜਿਹੜਾ ਇਹਨਾਂ ਨੂੰ ਬਾਲੇ ਵੀ ਕਾਪੀਆਂ ਉਪਰ ਆਦਰ ਅਸੀਂ ਹੋਰ ਵੀ ਉਰਾ ਦਾਂਦੇ ਹਾਂ ਲੋਕ ਹੁੰਦਾ ਸਾਬ ਤੋਂ ਮੰਨ ਕੇ ਪੀ ਸਾਰੇ ਵੀ ਜੇ ਇਹ ਕੰਮ ਤੁਸੀਂ ਪਹਿਲਾਂ ਕਿਤੇ ਚੁੱਕਿਆ ਹੁੰਦਾ ਤੇ ਹੋਰ ਆਪਣੇ ਨਾਲ ਜੋੜ ਜਾਂਦੀ ਹਾਂ